ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਵਡਹੰਸ ਮਹਲਾ 3 ਜੀ ਇਹੋ ਸਰੀਰ ਜਜਰੀ ਹੈ ਇਸ ਨੂੰ ਜਰ ਪਹੁੰਚ ਆਏ ਗੋਰੇ ਰਾਖੇ ਸੇ ਉਬਰੇ ਹੋਰ ਮਰ ਜੰਮ ਆਵੈ ਜਾਏ ਇਹੋ ਸਰੀਰ ਜਜਰੀ ਹੈ ਇਸ ਨੌ ਜਰ ਪਹੁੰਚ ਆਏ ਕੋਰੇ ਰਾਖੇ ਸੇ ਉਬਰੇ ਹੋਰ ਮਰ ਜੰਮ ਆਵ ਜਾਏ ਹੋ ਮਾਰ ਜਮ ਹੈ ਆਵਹਿ ਜਾਵਹਿ ਅੰਤ ਗਏ ਪਸ਼ੂਤਾਵਹਿ ਬੇਨ ਨਾਵੈ ਸੁਖ ਨਾ ਹੋਈ ਅਥ ਕਮਾਵੈ ਸੋ ਫਲ ਪਾਵੈ ਮਾਨ ਮੁਖ ਹੈ ਪਤ ਖੋਈ ਰਾਮਪੁਰ ਘੋਰ ਅੰਧਾਰ ਮਹਾ ਗੁਬਾਰ ਨਾ ਤਿੱਥੈ ਪੈਣ ਨਾ ਭਾਈ ਇਹੋ ਸਰੀਰ ਜਜਰੀ ਹੈ ਇਸ ਨਉ ਜਾਰ ਪਹੁੰਚੈ ਆਈ ਕਾਇਆ ਕੰਚਨਤਾ ਥੀਏ ਜਾ ਸਤ ਗੁਰ ਲਾਏ ਮਿਲਾਏ ਪ੍ਰਾਮ ਮਾਇਆ ਵਿਚਹੁ ਕੱਟਿਐ ਸਚੜਾ ਨਾਮਿ ਸਮਾਈ ਸੱਚਾ ਨਾਮਿ ਸਮਾਈ ਹਰ ਗੁਣ ਗਾਈ ਮੇਲ ਪ੍ਰੀਤਮ ਸੁਖ ਪਾਏ ਸਦਾ ਆਨੰਦ ਰਹੇ ਦਿਨ ਰਾਤੀ ਵਿਚ ਹਉ ਹਉ ਮੈਂ ਜਾਇ ਜਿਨੇ ਪੁਰਖੀ ਹਰ ਨਾਮ ਚਿਤ ਲਾਇ ਤਿਨ ਕਾ ਹਉ ਲਾਗਉ ਪਾਏ ਕਾਇਆ ਕੰਚਨ ਤਾਥੀਐ ਜਾ ਸਤ ਗੁਰ ਲਏ ਮਿਲਾਏ ਸੋ ਸੱਚਾ ਸੱਚ ਸਲਾਹੀ ਐ ਜੇ ਸਤ ਗੁਰ ਦੇ ਬੁਝਾਏ ਬਿਨ ਸਤ ਗੁਰ ਭਰਮ ਭੁਲਾਣੀਆਂ ਕਿਆ ਮੋਹ ਦੇਸਨ ਆਗੈ ਜਾਏ ਯਾ ਦੇਨ ਮੋਹ ਜਾਏ ਆਵ ਗੁਣ ਪਸ਼ੁਤਾਏ ਦੁਖੋ ਦੁਖ ਕਮਾਏ ਨਾਮ ਰਤਿਆ ਸੇ ਰੰਗ ਚਲੂਲਾ ਪਿਰ ਕ ਅੰਕ ਸਮਾਏ ਤੇਸ ਜੇਵੜ ਅਵਰ ਨ ਸੂਝਾਈ ਕਿਸ ਆਗੈ ਕਹੀਐ ਜਾਏ ਸੋ ਸੱਚਾ ਸੱਚ ਸਲਾਹੀਐ ਜੇ ਸਤਗੁਰ ਦੇ ਬੁਝਾਈਐ ਜਿਨੇ ਸੱਚਾ ਸੱਚ ਸਲਾਹਿਆ ਹਉ ਤਿਨ ਲਾਗਉ ਪਾਈਐ ਤੇ ਜਨ ਸੱਚੇ ਨਿਰਮਲੇ ਤੇਨ ਮਿਲੇ ਆ ਮਾਲ ਸਭ ਜਾਏ ਤੇਨ ਮਿਲੇ ਆ ਮਾਲ ਸਭ ਜਾਏ ਸੱਚ ਸੱਚ ਨਾਏ ਸੱਚ ਸਹਜ ਸੁਭਾਏ ਨਾਮ ਨਿਰੰਜਨਾ ਆਗਮ ਅਗੋਚਰ ਸਾਚ ਗੁਰ ਦੀਆ ਬੁਝਾਏ ਆਨ ਦੇਨ ਭਗਤ ਕਰਹਿ ਰੰਗ ਰਾਤੇ ਨਾਨਕ ਸੱਚ ਸਮਾਏ ਜਿੰਨੀ ਸੱਚੜਾ ਸੱਚ ਧਿਆਇਆ ਓ ਤਿੰਨ ਕਾ ਲੱਗ ਪਾਈ ਆਨ ਦੇਨ ਭਗਤ ਕਰਹਿ ਰੰਗ ਰਾਤੇ ਨਾਨਕ ਸੱਚ ਸਮਾਇਐ ਜਿੰਨੀ ਸੱਚੜਾ ਸੱਚ ਧਿਆਇ ਹਉ ਤਿੰਨ ਕਾ ਲੋਕ ਕੋ ਪਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਵਡਹਾਂਸ ਮਹੱਲਾ 3 ਇਹੋ ਸਰੀਰ ਜਜਰੀ ਹੈ ਇਸ ਨੌ ਜਾਰ ਪਹੁੰਚੈ ਆਈ ਗੋਰੇ ਰਾਖੇ ਸੇ ਉਬਰੇ ਹੋਰ ਮਰ ਜੰਮ ਆਵੈ ਜਾਏ